ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਹਾ ਉਤਸ਼ਾਹ ਲੋਕਾਂ 'ਚ?
ਅੱਜ ਬਿਜਲੀ ਦਰਾਂ ਦੇ ਵਾਧੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਹੈ, ਝਾੜੂ ਪਾਰਟੀ, ਆਪ ਪਾਰਟੀ ਦੇ ਖਿਲਾਫ ਕਾਂਗਰਸ ਨੇ, ਜ਼ਿਲ੍ਹਾ ਪਟਿਆਲਾ ਨੇ ਇੱਥੇ ਇੱਕ ਬਿਜਲੀ ਬੋਰਡ ਦੇ ਸਾਹਮਣੇ ਜਿਹੜਾ ਮੁੱਖ ਦਫ਼ਤਰ ਹੈ ਪੰਜਾਬ ਦਾ, ਉੱਥੇ ਧਰਨਾ ਦਿੱਤਾ। ਤੁਹਾਡੇ ਸਾਹਮਣੇ ਸੀ ਕਿਵੇਂ ਉਤਸ਼ਾਹਤ ਹੋ ਕੇ ਲੋਕ ਆਏ ਨੇ, ਕਿਉਂਕਿ ਦੁਖੀ ਨੇ ਮਾਵਾਂ, ਨਸ਼ਿਆਂ ਤੋਂ ਦੁਖੀ, ਮਹਿੰਗਾਈ ਤੋਂ ਦੁਖੀ, ਕੋਈ ਬੇਰੁਜ਼ਗਾਰੀ ਤੋਂ ਦੁਖੀ, ਹਰ ਫਰੰਟ ਤੇ ਫੇਲ ਸਰਕਾਰ। ਰੋਜ਼ ਧਰਨੇ ਲਾ ਰਹੇ ਹਾਂ, ਢਾਈ ਸਾਲ ਹੋ ਗਏ। ਮੇਰਾ ਖਿਆਲ 'ਚ ਇਤਿਹਾਸ 'ਚ ਲਿਖਿਆ ਜਾਊਗਾ, ਪਹਿਲੀ ਇਹ ਸਰਕਾਰ ਹੈ ਜਿਹਦੇ 'ਚ ਇੰਨੇ ਆਪੋਜੀਸ਼ਨ ਨੂੰ ਧਰਨੇ ਲਾਉਣੇ ਪਏ, ਕਿਉਂਕਿ ਹਰ ਰੋਜ਼ ਧਰਨਾ ਹੁੰਦਾ ਹੈ। ਖੁਦ ਬਿਜਲੀ ਕਾਮੇ ਸਾਨੂੰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਦੱਸ ਕੇ ਹਟੇ ਨੇ ਕਿ ਅਸੀਂ ਖੁਦ ਤਿੰਨ ਦਿਨ ਦੀ ਹੜਤਾਲ ਤੇ ਬੈਠੇ ਹਾਂ, ਕਿਉਂਕਿ ਸੱਤਰ ਹਜ਼ਾਰ ਮੁਲਾਜ਼ਮ ਜਿਹੜਾ ਉਹ ਰਿਟਾਇਰ ਹੋ ਚੁੱਕਿਆ ਤੇ ਇਹ ਬੋਰਡ ਲਾਈ ਜਾਂਦੇ ਨੇ ਬਿਆਲੀ ਹਜ਼ਾਰ ਅਸੀਂ ਭਰਤੀ ਕੀਤੀ ਹੈ। ਇਹਦੇ ਨਾਲ ਕੋਈ ਉਹਨਾਂ ਨੂੰ ਲਾਭ ਨਹੀਂ ਮਿਲ ਰਿਹਾ। ਜਿਹੜੀਆਂ
ਮਹਿਲਾ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਕ ਫ੍ਰੀ ਸਫ਼ਰ ਹੈ, ਕਿਉਂਕਿ ਟਰਾਂਸਪੋਰਟੇਸ਼ਨ ਦੇ ਵਿੱਚ ਵਾਧਾ ਕੀਤਾ ਗਿਆ, ਉਸ ਚੀਜ਼ ਦੇ ਤੁਸੀਂ ਦੇਖਦੇ ਹੋ?
ਸਾਰੇ ਕਿਤੇ ਵਾਧੇ ਇਹ ਕਰੀ ਜਾਂਦੇ ਨੇ ਜੀ। ਮਹਿਲਾਵਾਂ ਖੜੀਆਂ ਨੇ, ਸਿਲੰਡਰ ਮਹਿੰਗੇ, ਡੀਜ਼ਲ ਤੇ ਇੰਨਾ ਰੇਟ, ਵੈਟ ਜਿਹੜਾ ਲਗਾਤਾ, ਪੈਟਰੋਲ ਤੇ, ਜਿਹੜੀਆਂ ਮੇਨ ਚੀਜ਼ਾਂ ਖਾਣ ਪੀਣ ਦੀਆਂ, ਇੱਕ ਬੀਜੇਪੀ ਦੀ ਮਾਰ ਝੱਲ ਰਹੀਆਂ ਨੇ, ਇੱਕ ਪੰਜਾਬ ਸਰਕਾਰ 'ਚ ਇਹੋ ਜਿਹੀ ਬੇਭਾਗੀ ਸਰਕਾਰ ਮੈਂ ਕਹੂੰਗੀ ਜਿਹੜੀ ਕਿ ਮਾਵਾਂ ਦੇ ਪੁੱਤ ਮਰਵਾ ਰਹੀ ਹੈ। ਮੂਸੇ ਵਾਲਾ ਸਾਡਾ ਭਰਾ ਦੇਖੋ, ਇਹਨਾਂ ਕਰਕੇ ਉਹਦੀ ਜਾਨ ਗਈ। ਉਹ ਮਾਂ ਬਾਪ ਭਟਕਦੇ ਰਹੇ ਪਰ ਉਹਨਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਮਾਵਾਂ ਤਾਂ ਦੁਖੀ ਨੇ, ਸਾਰੀਆਂ ਮਾਵਾਂ। ਇੱਕ ਔਰਤ ਹੀ ਜਿਸ ਸੂਬੇ ਦੀ, ਜਿਸ ਦੇਸ਼ ਦੀ ਦੁਖੀ ਹੈ ਤੇ ਉਹ ਸੂਬਾ ਕਿਵੇਂ ਤਰੱਕੀ ਕਰੂਗਾ?
ਅਹ ਕੀ ਲੱਗਦਾ ਮੈਮ, ਜਿਹੜੇ ਸੰਸਦ ਦੇ ਵਿੱਚ ਵਿਰੋਧੀ ਧਿਰ ਬਹੁਤ ਤਕੜੀ ਹੋਈ ਆ, ਉਹਨਾਂ ਵੱਲੋਂ ਕੋਈ ਪੰਜਾਬ ਦੇ ਜਿਹੜੇ ਕਰਜ਼ੇ ਨੂੰ ਜਿਹੜਾ ਪੈਸਾ ਬਣਦਾ ਉਹ ਵਾਪਸ ਲੈਣ ਲਈ ਕੀ- ਕੀਤਾ ਜਾਊਗਾ ਜੀ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਦੀ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜੀ ਬਣੇ ਨੇ, ਮੋਦੀ ਤੇ ਉਹਨਾਂ ਦੀ ਪੂਰੀ ਪਾਰਟੀ ਦੀ ਬੋਲਤੀ ਬੰਦ ਹੋਈ ਪਈ ਹੈ। ਚਾਰ ਸੌ ਕੇ ਪਾਰ ਵਾਲਾ ਜਿਹੜਾ ਉਹਨਾਂ ਦਾ ਪੈਂਤੜਾ ਸੀ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਮੋਦੀ ਜੀ ਨੂੰ ਆਪੋਜੀਸ਼ਨ ਦੇ ਸਾਹਮਣੇ ਗੱਲ ਨਹੀਂ ਆ ਰਹੀ। ਦੇਖੋ ਬਜਟ ਆਇਆ, ਕੀ ਮਿਲਿਆ ਪੰਜਾਬ ਨੂੰ? ਤਾਂ ਇੱਕ ਦਵਾਨੀ ਦਾ ਕੁਛ ਨਹੀਂ ਦਿੱਤਾ। ਸੋ ਉਹਨਾਂ ਨੂੰ ਪੂਰੇ ਜਵਾਬ ਮਿਲ ਰਹੇ ਨੇ। ਮੈਂ ਤਾਂ ਕਹੂੰਗੀ ਇੱਕ ਬੇਸ਼ਰਮ ਸਰਕਾਰ ਹੈ ਇੱਥੇ ਵਾਲੀ ਤੇ ਉੱਪਰ ਵਾਲੀ। ਮੈਨੂੰ ਕੋਈ ਗਿਰੇ ਗੁਰੇਜ਼ ਨਹੀਂ ਹੈ ਇਹ ਗੱਲਾਂ ਕਹਿਣ 'ਚ, ਕਿਉਂਕਿ ਇੰਨੇ ਦੁਖੀ ਆ, ਕਿਸੇ ਪਾਸੇ ਤਾਂ ਕੋਈ ਰਾਹਤ ਮਿਲੇ, ਕਿਤੇ ਵੀ ਨਹੀਂ।
ਹਰਿਆਣਾ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਤੁਸੀਂ ਜਾਓਗੇ, ਤੁਹਾਡੀ ਡਿਊਟੀ ਲੱਗੀ ਹੈ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਜਾਊਂਗੀ ਜੀ। ਜੰਮੂ ਕਸ਼ਮੀਰ ਵੀ ਇਲੈਕਸ਼ਨ ਹੈ ਔਰ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ। ਮੇਰੀ ਭੈਣ ਖੜੀ ਹੈ ਆ ਜਸਬੀਰ ਕੌਰ ਜੀ, ਇਹਨਾਂ ਕੋਲੇ ਸਿਰਸਾ ਜਿਹੜੀ ਹੈਗੀ ਸਾਡੀ ਆਲ ਇੰਡੀਆ ਮਹਿਲਾ ਕਾਂਗਰਸ, ਸਾਡੇ ਪ੍ਰਧਾਨ ਅਲਕਾ ਲਾਂਬਾ ਜੀ ਵੱਲੋਂ ਇਹਨਾਂ ਨੂੰ ਡਿਊਟੀ ਮਿਲੀ ਹੈ। ਹੋਰ ਵੀ ਅਸੀਂ ਜਲਦੀ ਨਾਮ ਭੇਜ ਰਹੀ ਹਾਂ, ਇਹਨਾਂ 'ਚੋਂ ਹੀ ਸਾਡੀਆਂ ਭੈਣਾਂ 'ਚੋਂ ਇਹ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਨਗੇ।
ਡਾਕਟਰ ਗੁਰਪ੍ਰੀਤ ਕੌਰ ਇੱਕ ਮਹਿਲਾ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਸਪੈਸ਼ਲ ਤੌਰ ਤੇ?
ਤੁਸੀਂ ਸਾਹਮਣੇ ਹੀ ਹੋ। ਪਹਿਲਾਂ ਤਾਂ ਤੁਸੀਂ ਮੀਡੀਆ ਵਾਲੇ, ਤੁਹਾਡੇ ਰਾਹੀਂ ਕਹਿਣਾ ਚਾਹੁੰਦੀ ਹਾਂ ਕਿ ਇੱਕ ਮਹਿਲਾ ਹੋ ਕੇ ਤੁਸੀਂ ਚਲਾ ਰਹੇ ਹੋ ਮੁੱਖ ਮੰਤਰੀ ਸਾਹਿਬ ਨੂੰ, ਤੇ ਤੁਸੀਂ ਇਹ ਨਹੀਂ ਦੱਸ ਸਕਦੇ ਕਿ ਮਹਿਲਾਵਾਂ ਦੇ ਕੀ ਦੁੱਖ ਨੇ। ਤੁਹਾਨੂੰ ਇਹ ਬਹੁਤ ਸੋਹਣੀ ਚਾਰ ਦਿਨ ਕੀ ਚਾਂਦਨੀ ਜਿਹੜੀ ਸੀਐਮਸ਼ਿਪ ਤੁਸੀਂ ਇਹ ਪੂਰੀ ਹੰਢਾ ਰਹੇ ਹੋ, ਤੁਹਾਨੂੰ ਦੱਸ ਦੇਣਗੇ ਲੋਕ, ਆ ਮਹਿਲਾਵਾਂ ਦੱਸ ਦੇਣਗੀਆਂ ਕਿੰਨੀਆਂ ਦੁਖੀ ਨੇ।
ਤੇ ਹੁਣ ਹੁਣ ਉਹੀ ਜਿਹੜੀ ਬਿਜਲੀ ਹੈ ਜਿਹੜੀ ਸਾਨੂੰ ਅੱਠ ਰੁਪਏ ਪੈਂਹਠ ਪੈਸੇ ਪੈਂਦੀ ਸੀ, ਉਹ ਹੁਣ ਸਾਨੂੰ ਗਿਆਰਾਂ ਰੁਪਏ ਦੇ ਲਗਭਗ ਪੈਂਦੀ ਹੈ। ਸੋ ਮੇਰੇ ਕਹਿਣ ਤੋਂ ਭਾਵ ਨਾ ਕੇਵਲ ਆਮ ਜਨਤਾ ਤੇ, ਫੈਕਟਰੀ ਵਾਲਿਆਂ ਤੇ ਵੀ, ਜਿਹੜੇ ਲੱਖ ਲੱਖ ਯੂਨਿਟ ਬਿਜਲੀ ਫੂਕਦੇ ਆ, ਇਹ ਉਹਨਾਂ ਤੇ ਵੀ ਵੱਡਾ ਬੋਝ ਜਿਹੜਾ ਇਹ ਸਰਕਾਰ ਨੇ ਪਾਇਆ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਉਂਦੀ। ਇੰਡਸਟਰੀ ਵੱਡਾ ਕਾਰਨ ਹੈ। ਇੰਡਸਟਰੀ ਚਾਹੁੰਦੀ ਹੈ ਕਿ ਬਿਜਲੀ ਸਾਨੂੰ ਸਸਤੀ ਮਿਲੇ ਤਾਂ ਅਸੀਂ ਪੰਜਾਬ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇੰਡਸਟਰੀ ਲਾਈਏ, ਲੇਕਿਨ ਉਹ ਇੰਡਸਟਰੀ ਇਸ ਕਰਕੇ ਨਹੀਂ ਆਉਂਦੀ, ਜ਼ਮੀਨਾਂ ਇੱਥੇ ਮਹਿੰਗੀਆਂ ਤੇ ਬਿਜਲੀ ਦੀ ਜਿਹੜੇ ਦਰ ਹੈ ਉਹ ਇੱਥੇ ਮਹਿੰਗੇ ਹੈ। ਸੋ ਇਸ ਕਰਕੇ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਤੇ ਜਦੋਂ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਫਿਰ ਨੌਜਵਾਨ ਪੰਜਾਬ ਦਾ ਨਸ਼ੇ ਵੱਲ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਇਹੀ ਕਾਰਨ ਹੈ ਕਿ ਚਾਰ ਗੁਣੇ ਚਾਰ ਗੁਣਾ ਪੰਜਾਬ ਦੇ ਵਿੱਚ ਨਸ਼ਾ ਫੈਲ ਗਿਆ ਹੈ, ਕਿਉਂਕਿ ਪੰਜਾਬ ਸਰਕਾਰ ਦੀ ਬਿਊ ਤੇ ਹਰ ਪਰਿਵਾਰ ਤੇ ਕਰਜ਼ਾ ਹੈ। ਇਹ ਕਹਿੰਦੇ ਸਨ ਮੁਰਗੀਆਂ ਦਾ ਮੁਆਵਜ਼ਾ ਦੇਊਂਗਾ, ਮੁਰਗੀਆਂ ਦੇ ਪਸ਼ੂਆਂ ਦਾ। ਚਲੋ ਛੱਡੋ, ਮੁਆਵਜ਼ੇ ਦੀ ਗੱਲ ਛੱਡੋ, ਟੈਕਸ ਵਧਾ ਦਿੱਤਾ ਗਿਆ ਪੈਟਰੋਲ ਤੇ, ਡੀਜ਼ਲ ਤੇ ਵੈਟ। ਅੱਜ ਹੌਲੀ ਹੌਲੀ ਇਹ ਪੈਸਾ, ਇਹ ਫ੍ਰੀ ਕੀ ਚੀਜ਼ ਦਿੰਦੇ ਆ? ਕੋਈ ਚੀਜ਼ ਫ੍ਰੀ ਨਹੀਂ ਮਿਲ ਰਹੀ ਪੰਜਾਬ ਦੇ ਲੋਕਾਂ ਨੂੰ। ਇਹ ਪੈਸਾ ਤੁਹਾਡੀ ਜੇਬ ਚੋਂ ਕੱਢਿਆ ਜਾਂਦਾ ਹੈ ਰੁਪਈਏ ਰੁਪਈਏ ਦੇ ਹਿਸਾਬ ਨਾਲ, ਤਿੰਨ ਰੁਪਈਏ ਦੇ ਹਿਸਾਬ ਨਾਲ। ਤੁਹਾਨੂੰ ਉਹ ਪਤਾ ਨਹੀਂ ਲੱਗਦਾ ਕਿ ਪੰਜ ਹਜ਼ਾਰ ਬਿਜਲੀ ਦਾ ਬਿੱਲ ਮਹਿੰਗਾ ਹੋ ਗਿਆ ਤੇ ਇੱਕ ਰੁਪਈਏ ਲੀਟਰ ਪੈਟਰੋਲ ਤੇ ਡੀਜ਼ਲ ਮਹਿੰਗਾ ਕਰਤਾ ਪੰਜਾਬ ਸਰਕਾਰ ਨੇ। ਉਹ ਪੈਸਾ ਤੁਹਾਡੇ ਤੋਂ ਕੱਢ ਕੇ ਅੱਜ ਪੰਜਾਬ ਸਰਕਾਰ ਮਸ਼ਹੂਰੀਆਂ ਤੇ ਪੈਸਾ ਲਾ ਰਹੀ ਹੈ। ਨੌ ਸੌ ਕਰੋੜ ਮੁੱਖ ਮੰਤਰੀ ਪੰਜਾਬ ਨੇ ਆਪਦੀਆਂ ਫੋਟੋਆਂ ਲਾਉਣ ਵਾਸਤੇ ਰੱਖਿਆ। ਚਾਹੇ ਉਹ ਬਾਦਲ ਦੀ ਸਰਕਾਰ ਆਈ, ਚਾਹੇ ਉਹ ਕਾਂਗਰਸ ਦਾ ਰਾਜ ਆਇਆ, ਕਿਸੇ ਸਰਕਾਰ ਨੇ ਆਪਦੀਆਂ ਫੋਟੋਆਂ ਲਾਉਣ ਵਾਸਤੇ ਹੁੰਦਾ ਸੀ ਸੌ ਕਰੋੜ ਰੁਪਈਆ, ਲੇਕਿਨ ਨੌ ਸੌ ਕਰੋੜ ਰੁਪਏ ਦਾ ਬਜਟ ਕਿਸੇ ਸਰਕਾਰ ਨੇ ਨਹੀਂ ਰੱਖਿਆ ਗਿਆ। ਇਹ ਭਗਵੰਤ ਸਿੰਘ ਮਾਨ ਸਰਕਾਰ।